ਆਈ ਨਾ ਕਹਾ।
ਉਹ ਫੇਰ ਵੀ ਕਹਿਣਾ ਤਾਂ ਪੈਂਦਾ ਵੀ ਇੰਨੇ ਕੁ ਵਜੇ ਆ ਜੀ।
ਕਹੀ ਹੋਈ ਆ ਮੇਰੀ ਟਾਟਾ ਸੋਮੋ, ਉਹਦੇ ਜਾਵਾਂਗੇ।
ਟਾਟਾ ਟੂਟਾ ਨਹੀਂ, ਮੈਂ ਤਾਂ ਉਹ ਉਹ ਕਰਾਈ ਆ, ਇਨੋਵਾ ਕਰਾਈ ਆ।
ਕੀ ਗਲੀ ਨਾਲ ਨਹੀਂ ਪੈਸੇ ਲਾਉਣੇ ਕਾ ਬਹਿ ਕੀ ਜਾਣਾ, ਕਿਸ ਨੇ ਕੀ ਦੇਖਣਾ?
ਉਹ ਮਾੜੀ ਮੋਟੀ ਵਧੀਆ ਲੱਗੂ ਟਾਟਾ ਸੂਮੋ, ਹੁਣ ਚੱਲਦੀ ਆ ਭੈਣ ਦੀ, ਕੀ ਪਤਾ ਰਾਹ 'ਚ ਖੜ ਜੇ ਉਹ।
ਕਿਉਂ ਨਹੀਂ ਚੱਲਦੀ ਹੈਗੀ?
ਹੋਰ ਦੇਖੇਗਾ।
ਮਰੀ ਜੰਨਾ ਆਪਦੀਆਂ ਧੁੰਦ ਚ ਫਿਰੀ ਜਾਂਦਾ ਤੂੰ, ਸਾਹੇ ਲਾਤਾ ਤੇਰੀ ਉਹੀ ਫਿਰੀ ਜਾਣਾ ਧੁੰਦ ਚ ਤੈਨੂੰ।
ਓਏ ਬੱਗੇ ਕੌਵੇਂ ਵੇਲੇ ਦੀਆਂ ਗੱਲਾਂ ਕਰੀ ਜਾਂਦੇ ਹੁੰਦੇ ਤੁਸੀਂ। ਤੂੰ ਉਰੇ ਕੀ ਕਰਦਾ ਬੈਠਿਆ?
ਮੈਂ ਤਾਂ ਤੈਨੂੰ ਉਡੀਕਣ ਲੱਗ ਰਿਹਾ ਵੀ ਗੱਲ ਕਰਨੀ ਕੋਈ।
ਹਾਂ ਬੋਲ। ਆ ਤਿਆਰ ਤਾਂ ਹੋ ਜਾ ਨਾਲੇ ਤੂੰ, ਹੋ ਤਿਆਰ ਤਾਂ ਹੋ ਜਾ।
ਆ ਕਿਤੇ ਚੱਕੀ ਫਿਰਦਾ ਤਿਆਰ ਆ, ਹੋਰ ਕੀ ਆ ਤੇ ਤੇ ਤਿਆਰ ਹੋਣ ਕੀ ਮੈਂ ਗਾਹ ਸਿਹਰਾ ਬੰਨਣਾ।
ਤੰਬੀ ਕੁੜਤਾ ਸਮੇਤ ਹੀ ਨਵਾਂ ਉਹ ਪਾ ਲੈਂਦਾਗਾ।
ਬੜਾ ਗਾਹ ਭੋਲੇ ਦਰਜੀ ਤੋਂ ਸਮਾ ਕੇ ਲਿਆ ਨਾ ਉੱਥੋਂ ਰਟੋਲਾ ਤੋਂ ਹੈ ਸਮਾ ਤਾਂ ਪਤਾ ਨਹੀਂ ਸੁਨਾਮੋ ਬਣੀ ਸੰਗਰੂਰ ਤੋਂ ਲਿਆ, ਨਾਲ ਤਾਂ ਪੈਸੇ ਦੇ ਸਤਾਰਾਂ ਅਠਾਰਾਂ ਸੌ ਰੁਪਿਆ ਨਾ ਇਹ ਗੱਲ ਨਹੀਂ ਬਣੀ, ਇੱਥੋਂ ਉਰੋਂ ਪੀੜਾ ਕਰਤਾ।
ਉਹ ਵਧੀਆ ਨਾਮ ਬਣਿਆ ਹੋਇਆ ਉਹਦਾ, ਫੇਮਸ ਆ ਉਹ ਪੂਰਾ ਟੇਲਰ, ਮਾਰਦਾ ਗੱਲਾਂ।
ਟੱਟੂ ਦਾ ਟੇਲਰ ਆ ਉੱਥੇ, ਕਹਿੰਦੇ ਨੇ ਪਜਾਮੇ ਦੀ ਸਲਵਾਰ ਬਣਾਤੀ, ਥੱਲੇ ਮੂਹਰੀਆਂ ਲਾਤੀਆਂ ਉਹਦੇ।
ਹਾਂ ਉਹ ਤਾਂ ਨਵੇਂ ਰਿਵਾਜ ਦਾ ਸੋਇਆਗਾ, ਭੋਲੇ ਤੇ ਖੜ ਜਾ ਕਰ ਤੂੰ ਤਾਂ। ਕਿਹੜਾ ਕਰਦਾ ਕੰਮ ਭੋਲਾ, ਉਹ ਤੇ ਫਿਰੀ ਜਾਂਦਾ ਭੈਣ ਦੀ ਪੋਲੀਟੀਕਲ ਪਾਰਟੀਆਂ 'ਚ।
ਜਿੱਥੇ ਸਿਆਉਣ ਉਹ ਮਾਰ ਦਿੰਦਾ ਧਰ ਕੇ, ਕਿਸ਼ਤ ਨਹੀਂ ਵੱਜਦੀ। ਮਰੀ ਜਾਂਦਾ ਤੂੰ।
ਆਹੋ ਚੰਗਾ। ਇੱਕ ਸਾਲਾ ਮੋਟਰਸਾਈਕਲ ਪੈਂਚਰ ਹੋ ਗਿਆ ਮੇਰਾ, ਉਹ ਖੜਾ ਕੇ ਮਿਸਤਰੀ ਦਾ ਲੈ ਕੇ ਆਇਆਗਾ ਹੁਣ।
ਰੇੜਾ ਦਾ ਬਣਾ ਰੱਖਿਆ ਮੋਟਰਸਾਈਕਲ ਦਾ, ਖੜਨ ਦਿੰਦਾ ਇੱਕ ਮਿੰਟ ਵੀ ਉਹਨੂੰ।
ਹੁਣ ਕੰਮ ਧੰਦੇ ਤਾਂ ਜਾਣੀ ਐ। ਕੀ ਐ ਚਾ
ਪੈਸੇ ਲਿਆਇਆ।
ਉਹ ਇੰਨੇ ਕੀ ਕਰਨੇ ਤੀਗੇ, ਅੱਜ ਵਿਆਹ ਕੇ ਲਿਆਉਣੀ ਆ ਉਹ?
ਓਏ ਵਿਆਹ ਕੇ ਨਹੀਂ ਲਿਆਉਣੀ, ਜਿੱਥੇ ਇਹਦਾ ਪ੍ਰਭਾਵ ਚੱਲਦਾ ਕਿਸੇ ਦਾ ਨਹੀਂ ਚੱਲਦਾ। ਡੀਸੀ ਡੂਸੀ ਸਾਰੇ ਇਹਨੂੰ ਸਲਾਮਾਂ ਮਾਰਦੇ ਨੇ।
ਉਹ ਸ਼ਗਨ ਪਾਉਣ ਜਾਣਾ, ਮੈਂ ਇਸ ਦੀ ਸਾਈ ਨਹੀਂ ਫੜਾਉਣ ਜਾਣੀ, ਉਹੀ ਮਾਰਦਾ। ਇੰਨੇ ਦੱਸ ਕੀ ਕਰਨਾ ਤੇ ਘਰੇ ਰੱਖ ਦੇ ਆ, ਇੱਕ ਦੋ ਕਾਪੀਆਂ ਬਹੁਤ ਨੇ ਬਸ।
ਵੀਹ ਹਜ਼ਾਰ ਰੁਪਏ ਜੇਬ 'ਚ ਰੱਖ, ਕਈ ਵਾਰ ਐ ਨਹੀਂ ਪਤਾ ਉਹਦੀ ਮਾਸੀ ਮੂਸੀ ਨੇ ਕੁੜੀਆਂ ਬੁਲਾਈ ਖੜੀ ਹੋਵੇ ਹੈ। ਕਈ ਵਾਰ ਪਰਖਣ ਦੇ ਮਾਰੇ ਵੀ ਜੀਜੇ ਦੀ ਜੇਬ 'ਚ ਕੁਛ ਹੈਗਾ ਕਿ ਨਹੀਂਗਾ ਹੈ।
ਉਹਨਾਂ ਨੇ ਕੋਈ ਨਹੀਂ ਬੁਲਾਈਆਂ, ਮੇਰੀ ਗੱਲ ਹੋਈ ਆ, ਉਹ ਤਾਂ ਰਿਸ਼ਤੇਦਾਰੀ ਦੋ ਨੇ।
ਜੇ ਗਿਆਰਾਂ ਸੌ ਕਹੂਗਾ ਇੱਕੀ ਸੌ ਧਰ ਕੇ ਮਾਰੀ ਮੂਰੇ। ਇਹ ਚੱਕ, ਇਹ ਮੇਰੀ ਗੱਲ ਸੁਣ ਲੈ, ਇਹ ਚੈੱਕ ਚੁੱਕ ਕਰਨੀ ਆ, ਆਪਦੇ ਅੱਡ ਕਮਰੇ 'ਚ ਲੈ ਜੀ।
ਕੀ ਚੈੱਕ ਕਰਨੀ ਆ ਓਏ, ਉਹੀ ਮਰੀ ਜਾਂਦਾ ਹੁੰਦਾ।
ਉਹ
ਕੀ ਚੈੱਕ ਕੀ ਕਰਨੇ ਹੁੰਦੇ ਨੇ?
ਜਿਵੇਂ ਤਾਂ ਉਹਨੂੰ ਕਰੇ ਦੀ ਪ੍ਰੀਤ ਨੂੰ ਬੁਲਾ ਕੇ,
ਉਹ ਚੈੱਕ ਨਹੀਂ ਕਰੀ, ਅਸੀਂ ਗੱਲਾਂ ਬਾਤਾਂ ਕਰੀ ਦੀਆਂ ਵੀ ਹਾਂ ਭਾਈ ਤੂੰ ਠੀਕ ਹੈ, ਤੂੰ ਮੇਰੇ ਨਾਲ ਰਾਜੀ ਆ ਵਿਆਹ ਕਰਨ ਨੂੰ। ਓਏ ਗੱਲਾਂ ਬਾਤਾਂ ਹੁੰਦੀਆਂ, ਚੈੱਕ ਮੈਂ ਐਸਾ ਕੋਈ ਚੈੱਕ ਕਰਨ ਨੂੰ ਡੰਗਰ ਪਸ਼ੂ ਆ ਉਹ ਵੀ ਚੈੱਕ ਕਰ ਲਾਂ।
ਉਹ ਜਿਹੜੀਆਂ ਵੀ ਤੂੰ ਗੱਲਾਂ ਬਾਤਾਂ ਟੈਲੀ ਗੱਲਾਂ ਬਾਤਾਂ ਕਰਨੀਆਂ ਨੇ, ਸਾਰੀ ਗੱਲਬਾਤ ਪਿਆਰ ਨਾਲ ਰੱਖ।
ਓਏ ਹੋਈਆਂ ਹੋਈਆਂ ਨੇ ਸਾਡੀਆਂ ਗੱਲਾਂ, ਸਾਰੀਆਂ ਹੋਈਆਂ ਹੋਈਆਂ ਨੇ।
ਬਸ ਐਂ ਰੱਖੀ ਕਦੇ ਵੀ ਭਾਈ ਸਾਡੇ ਘਰੇ ਗੋਹਾ ਵੀ ਚੱਕਣਾ ਪਊ, ਸਾਡੇ ਘਰੇ ਰੋਟੀਆਂ ਵੀ ਲਾਉਣੀਆਂ ਪੈਣਗੀਆਂ ਹੈ।
ਆਹੋ
ਸਾਡਾ ਤਾਂ ਆਮ ਸਿੱਧਰਾ ਪੁੱਧਰਾ ਘਰ ਹੈ। ਕਈ ਵਾਰ ਮੇਰੀ ਗੱਲ ਸੁਣ ਲੈ ਮੱਲਾ, ਚੜ੍ਹਦੇ ਚੜਾਓ ਤੇ ਗੱਪ ਸੜਾਪਾ ਮਾਰੇ ਹੁੰਦੇ ਨੇ ਤੁਹਾਡੇ, ਫਿਰ ਮਗਰੋਂ ਨਿਕਲਦੀ ਹੁੰਦੀ ਆ ਫੂਕ। ਠੀਕ ਹੈ, ਆਪਦਾ ਪਹਿਲੀ ਕਹਿੰਦੀ ਕਰੜਾ ਹੋ ਕੇ ਕੰਮ ਕਰਕੇ।
ਮੇਰੀ ਸਾਰੀ ਗੱਲ ਹੋਈ ਹੋਈ ਐ। ਦੇਖ ਗੋਹਾ ਗਾਹਾ ਨਹੀਂ ਡੇਗਦੀ ਉਹ, ਪੜ੍ਹੀ ਲਿਖੀ ਕੁੜੀ ਆ, ਠੀਕ ਹੈ, ਘਰ ਸਾਂਭਣ ਵਾਲੀ ਕੁੜੀ ਆ।
ਕਿਉਂ ਹੁਣ ਸਾਡੇ ਲਈ ਗੋਹਾ ਸਿੱਟਣ ਵਾਸਤੇ ਰੱਖੇ ਨੇ?
ਉਹਦਾ ਜੌਬ ਕਰੂਗੀ, ਜੌਬ ਕਰੂਗੀ ਉਹ ਤਾਂ ਆਪਦਾ। ਆਹੋ
ਹੁਣ ਲਵਾ ਦੂੰ ਸਟੇਸ਼ਨ ਮਾਸਟਰ ਕਰੂ ਜੋਬ।
ਚੰਗਾ ਭਕਾਈ ਨਾ ਮਾਰੋ, ਤੰਬੀ ਕੁੜਤਾ ਪਾ ਚੰਗਾ ਤੂੰ, ਉਹਦੇ ਪੱਟ ਦਿਖਾਈ ਜਾਏਗਾ ਚਾਦਰੇ ਚੱਕ ਚੱਕ ਕੇ।
ਮੈਂ ਨਹੀਂ ਪਾਉਂਦਾ।
ਇਹ ਮੇਰੇ ਸਾਲ ਦਾ ਨਵੀਂ ਰਿਵਾਜ ਚਲਾਈ ਫਿਰਦਾ ਵੀ ਆਪਦੀ ਪਕਾਈ ਜਾਂਦਾ ਘਰੇ, ਇਹ ਮਨ ਮਰਜ਼ੀ ਕਰਦਾ, ਮਨ ਮਰਜ਼ੀ ਨਹੀਂ ਕਰਦਾ।
ਹਾਏ ਹਾਏ
ਤੂੰ ਕਦੀ ਭਾਈ ਤੜਕੀ ਗੋਲੀਆਂ ਲੈਣ ਲੱਗੀ ਸੁੱਖੀ ਸੰਦੀ?
ਬਾਈ, ਗੋਲੀਆਂ ਤਾਂ ਨਾ ਮੈਂ ਹਾਂ ਗੱਡੀ 'ਚ ਜਾਵਾਂਗੇ, ਤੇਲ ਜਾ ਵਾਲਾ ਚੜਦਾ ਮੈਨੂੰ, ਮੈਂ ਕਿਹਾ ਪਹਿਲੀ ਲੈ ਲਾਂ, ਫੇਰ ਔਖਾ ਹੋ ਜਾਂਦਾ। ਉਹ ਜਦੋਂ ਦੇਬੇ ਕੇ ਵਿਆਹ ਗਏ ਤੇ ਸਾਡੇ ਪਿੰਡ ਸਾਰੇ ਰਾਹ ਬੁਰਾ ਹਾਲ ਹੋ ਗਿਆ ਮੇਰਾ ਤਾਂ। ਗੱਡੀ 'ਚ ਜਿਹੜਾ ਮਟਰ ਪਨੀਰ ਖਾਦਾ ਤੀ ਸਾਰੀ ਨਿਕਲ ਗਿਆ ਜੈਰੋਜ ਦਾ। ਹੋਰ ਆ ਤਾਂ ਹੀ ਡਰ ਲੱਗਦਾ, ਮੈਂ ਕਿਹਾ ਪਹਿਲੀ ਲੈ ਲੈਣੀ ਗੋਲੀ।
ਨਾ ਜਾਓ ਭਾਈ ਫਿਰ, ਜੇ ਇੰਨੇ ਔਖੇ ਲੱਗਦੇ ਹੋ, ਅਸੀਂ ਵਗ ਜਾਂਦੇ ਆ।
ਲੈ ਬਈ, ਨਾ ਕਿਉਂ ਨਾ ਜਾਈਏ, ਘਰ ਦਾ ਕਾਰਜ ਹੈ, ਜੇ ਅਸੀਂ ਨਹੀਂ ਜਾਵਾਂਗੇ ਹੋਰ ਦੱਸ ਜਾਊ ਕਿਹੜਾ?
ਬੰਤ
ਉਹ ਅੰਦਰ ਹੀ ਲੱਗ ਰਿਹਾ ਪੱਗ ਜੀ ਬੰਨਣ, ਤਿਆਰ ਹੋਣ ਲੱਗ ਰਿਹਾ।
ਦਾ ਭੈਣ ਦਾ ਇਹ ਟੂਟੀਆਂ ਨਹੀਂ ਤਿਆਰ ਹੁੰਦੀਆਂ। ਮੈਂ ਕਿਹਾ ਮੈਂ ਸਵਾਈ ਤੇ ਤੁਰਨਾ, ਉਹੀ ਪਣਾਈ ਕਰਨਗੇ ਇਹ।
ਆ ਕਰੀ ਮਾੜਾ ਠੀਕ।
ਉਹ ਬੰਤਾ,
ਇਹ ਲੈ ਠੀਕ ਹੈ ਬਾਈ, ਮੈਂ ਤਾਂ ਤੈਨੂੰ ਐਂ ਕਹਿੰਦੀ ਤੀ, ਮੈਂ ਕਿਹਾ ਦੋ ਦੋ ਕੁ ਹਜ਼ਾਰ ਰੁਪਏ ਸਾਨੂੰ ਵੀ ਫੜਾ ਦੇ ਉੱਥੇ।
ਹਾਂ,
ਹੁਣ ਨਾਲ ਤਾਂ ਸਲਾਮੀ ਸਲੂਮੀ ਦੇਣੀ, ਹੁਣ ਉਹਨਾਂ ਦੇ ਸਾਹਮਣੇ ਕਿੱਥੇ ਪੈਸੇ ਮੰਗਦੇ, ਕਿਹੜਾ ਸੋਹਣੇ ਲੱਗਾਂਗੇ।
ਹੋਰ
ਨਾਲੇ ਉੱਥੇ ਲਾਗੀ ਤੱਥੀ ਹੋਣਗੇ, ਉਹਨਾਂ ਨੂੰ ਦਿੱਤੀ ਜਾਊਗੀ ਵਧਾਈ ਵਧੂਈ।
ਤੁਸੀਂ ਦੋ ਦੋ ਹਜ਼ਾਰ ਕੀ ਕਰਨਾ, ਦੋ ਦੋ ਸੌ ਰੁਪਇਆ ਬਹੁਤ ਆ ਤੁਹਾਨੂੰ। ਸੌ ਸੌ ਤੁਸੀਂ ਮੈਨੂੰ ਮੁੰਡੇ ਨੂੰ ਪਾ ਦਿਓ, ਸੌ ਇਹ ਕੁੜੀ ਨੂੰ ਪਾ ਦਿਓ।
ਲੈ ਬਈ, ਹੁਣ ਸੌ ਸੌ ਪਾਉਂਦੇ ਸੋਹਣੇ ਲੱਗਾਂਗੇ ਅਸੀਂ ਉੱਥੇ ਘੱਟੋ ਘੱਟ।
ਐ ਤਾਂ ਭਾਈ ਫਿਰ ਤੁਸੀਂ ਤੰਗਲੀ ਵਾਂਗੂ ਤੰਗਲੀ ਚੱਕ ਲਓ, ਫਿਰ ਤਾਂ ਡਾ ਦੋ ਸਾਰਾ ਕੁਛ ਐ ਘਰੋਂ
ਤੁਸੀਂ ਮੈਂਬਰ ਨਹੀਂ ਗਏ,
ਬਈ ਕੁਛ ਨਹੀਂ ਹੁੰਦਾ,
ਹੈ।
ਟੌਰ ਤੁਹਾਡੀ ਬਣੂਗੀ, ਕਹਿਣਗੇ ਮੈਂਬਰ ਮੈਂਬਰ ਨਹੀਂ ਆਏ ਨੇ।
ਮੇਰੀ ਟੌਰ ਤਾਂ ਝੋਲੇ ਨੇ ਬਣਾ ਦੇਣੀ ਆ ਬਥੇਰੀ, ਤੁਹਾਡੇ ਨਾਲ ਟੌਰ ਨਹੀਂ ਬਣਦੀ ਮੇਰੀ ਜਿਹੜੀ ਤੁਸੀਂ ਲਟਾ ਕੇ ਆਓਗੇ ਘਰ ਉੱਥੇ।
ਤਾਂ ਹੀ ਘਰ ਨਹੀਂ ਲਟਾਉਂਦੇ।
ਪਹਿਲਾਂ ਛਾਪ ਆ ਉੱਥੇ ਏਡੀ ਕਰਾ ਲਈ, ਧੋਲੇ ਦੀ ਕੀ ਲੋੜ ਪੈਂਦੀ ਕਰਾਉਣ ਦੀ?
ਬਈ ਮੇਰੀ ਗੱਲ ਸੁਣ, ਜਦੋਂ ਜਦੋਂ
ਸ਼ਗਨ ਵਿਹਾਰ ਕਰਨੇ ਪੈਂਦੇ ਆ।
ਉਹ ਰਹਿਣ ਦੇ ਪਾਡੀਏ, ਰਹਿਣ ਦੇ, ਤੇਰੇ ਵਰਗੀਆਂ ਪਾਡੀਆਂ ਘਰ ਪਕਾਉਂਦੀਆਂ ਹੁੰਦੀਆਂ ਨੇ।
ਬਾਈ ਜਦੋਂ ਆਪਾਂ ਛਾਂਪ ਪਾ ਕੇ ਸਗਨ ਪਾ ਕੇ ਘਰ ਨੂੰ ਵਾਪਸ ਮੁੜਾਂਗੇ, ਮਗਰੋਂ ਦੇਖੀ ਆਂਢ ਗੁਆਂਢ ਦੀਆਂ ਤੀਵੀਆਂ ਛਾਂਪ ਨੂੰ ਐ ਫੜ ਫੜ ਦੇਖਣਗੀਆਂ, ਕੋਈ ਕਹੂਏ ਤੋਲੇ ਦੀ ਆ, ਕੋਈ ਕੋ ਸਵਾ ਤੋਲੇ ਦੀ ਆ। ਉੱਥੇ ਆਪਣੀ ਕਿੰਨੀ ਇੱਜ਼ਤ ਬਣੂਗੀ ਹੈ? ਐਂ ਕਹਿਣਗੇ ਲੈ ਠਿੱਕਰੇ ਵਰਗੀ ਛਾਂਪ ਪਾ ਗਏ ਭਾਰੀ।
ਹੋਰ
ਕਿੰਨੇ ਕਿੰਨੇ ਦੇ ਮੈਂ ਹੁਣ ਸੁਣੂ?
ਦੋ ਦੋ ਹਜ਼ਾਰ ਦੇ ਦਿਓ।
ਦੋ ਦੋ ਕਹੇ
ਪੰਜ ਪੰਜ ਸੌ ਲੈ ਲਓ, ਦੋ ਦੋ
ਨਹੀਂ, ਦੋ ਦੋ ਹਜ਼ਾਰ ਦਿਓ।
ਬਈ, ਪੰਜ ਪੰਜ ਸੌ ਨਾਲ ਤਾਂ ਕੀ ਹੋਊ, ਅਸੀਂ ਸਲਾਮੀ ਦੇਵਾਂਗੇ ਇੰਨੀ ਇੰਨੀ ਤਾਂ।
ਪੰਜ ਛੇ
ਆ ਪੰਜ ਪੰਜ ਸੌ ਖੁੱਲਾ ਦੇ ਦਿਓ।
ਹੋਰ
ਸੱਤ,
ਐ ਹੁਣ
ਸੱਤ ਸੌ ਲੈ ਲਾ ਭਾਈ।
ਬਾਈ ਦੇਖੀ ਉਹੀ ਗੱਲਾਂ,
ਬਾਈ ਆਹੀ ਸੱਤ ਸੌ ਬਹੁਤ ਔਖਾ ਕੰਮ, ਮੈਂ ਤਾਂ ਹਾਲੇ ਫਸਲ ਨਹੀਂ ਵੇਚੀ, ਹਾਲੇ ਤਾਂ ਗਾਹਾਂ ਮੇਰੀ ਮੰਡੀ 'ਚ ਪਈ ਆ ਉੱਥੇ।
ਸਲਾਮੀ ਵੀ ਦੇਵਾਂਗੇ ਬਈ, ਸੱਤ ਸੌ ਤਾਂ ਉੱਥੇ ਊਂ ਲੱਗ ਜੂਗਾ ਵਧਾਈਆਂ ਵਧੂਈਆਂ ਦਾ।
ਦੋ ਤਿੰਨ ਚਾਰ ਪੰਜ ਛੇ ਸੱਤ।
ਆ ਪੰਜ ਸੌ ਵਾਲਾ ਦੇ ਦਿਓ।
ਹੋਰ
ਉਹ ਪੰਜ ਸੌ ਵਾਲਾ ਦੇ ਦਿਓ, ਦੇ ਦਿਓ ਪੰਜ
ਓਏ ਬਹੁਤ ਐ, ਉਹੀ ਮਰੀ ਜੰਨੀ ਐ ਤੂੰ।
ਬਾਈ ਮੈਂ
ਪੰਜ ਸੌ ਵਾਲੇ। ਚੱਲ ਦੋ ਨੋਟ ਦੇ ਦਿਓ ਪੰਜ।
ਮੈਂ ਰਖੜਾ ਮਾਰੂ ਟਿਕਾ ਕੇ ਉਹੀ ਪਾਡੀ।
ਤੇ ਹੁਣ ਸੌ ਸੌ ਦਿੰਦੇ ਮਾੜੇ ਲੱਗਦੇ ਆ, ਅਗਲਾ ਕਹੂਗਾ ਮੈਂਬਰ ਦੇ ਘਰ ਵਾਲੀ ਐ।
ਬਾਈ ਮੇਰੀ ਗੱਲ ਸੁਣ, ਹਜ਼ਾਰ ਹੋਰ ਹਜ਼ਾਰ ਹਜ਼ਾਰ ਰੁਪਿਆ ਹੋਰ ਦੇ ਦੇ, ਆਪਣੀ ਟੌਰ ਬਣੂ, ਆਪਣੀ ਠੁੱਕ ਬਣੂ ਬਾਈ ਉੱਥੇ।
ਹੋਰ
ਜੇ ਉੱਥੇ ਕਿਸੇ ਨੇ ਪੁੱਛਿਆ ਵੀ ਮੈਂਬਰ ਕੌਣ ਹੈ, ਦੱਸ ਦੇ ਵੀ ਸਰਬਸੰਮਤੀ ਨਾਲ ਬਣਿਆ ਹੋਇਆ।
ਹਾਂ, ਮੈਂ ਤਾਂ ਪੂਰਾ ਹਿੱਕ
ਚੰਗਾ ਭਾਈ,
ਲੈ ਹੋਰ ਦੱਸਾਂਗੇ, ਆਪਣੀ ਵੀ ਠੁੱਕ ਬਣੂਗੀ ਉੱਥੇ ਹੈ ਵੀ ਸਰਬਸੰਮਤੀ ਨਾਲ ਮੈਂਬਰ ਬਣਿਆ ਹੋਇਆ।
ਠੋਕ ਕੇ ਕਹੂੰਗੀ। ਹਾਂ, ਪੂਰੀ ਠੁੱਕ ਬਣੂਗੀ।
ਅੱਜ ਦੇ ਟਾਈਮ 'ਚ ਕੌਣ ਸਰਬਸੰਮਤੀ ਕਰ।
ਪੰਦਰਾਂ ਪੰਦਰਾਂ ਸੌ ਹੋਰ ਲੈ ਲੈ ਫਿਰ। ਐ ਬਸ ਐ ਰੱਖਿਓ
ਹਾਂ ਹਾਂ
ਹਾਂ, ਆਹ ਤਾਂ ਗੱਲ
ਵਧੀਆ ਗੱਲ
ਹਾਂ ਹਾਂ
ਬਣੀ ਨਾ ਹੁਣ।
ਵੀ ਸਰਬਸੰਮਤੀ, ਸਾਰਾ ਪਿੰਡ ਇੱਕ ਦੇ ਘਰੇ ਆ ਗਿਆ, ਕਦੇ ਵੀ ਇਹ ਕਹਿੰਦਾ ਵੀ ਵੀ ਤੂੰ ਤੈਨੂੰ ਬਣਾਉਣਾ।
ਹਾਂ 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 ਨਾ ਨਾ ਬਾਈ, ਉਹ ਨਾ ਤੂੰ ਫਿਕਰ ਕਰ।
ਹਾਂਜੀ ਹਾਂਜੀ।
ਦੇ ਪੈਸੇ ਥੋੜੇ ਕੋਲ।
ਤੇਰਾ ਬਿਜ਼ਨਸ ਚੱਲਦਾ ਨਹੀਂ ਹੁਣ ਤੇਰਾ?
ਮੇਰਾ ਖਾਤਾ ਬੰਦ ਕਰ ਰੱਖਿਆ ਬੈਂਕ ਨੇ। ਉੱਥੇ ਨਾਲੇ ਹੋਰ ਹੈ ਬਾਬਲ ਦਾ ਫਰਜ਼ ਮੈਂ ਨਿਭਾਊਂ ਕੋ ਉੱਥੇ ਆਪ ਹੋ ਜਾ ਮੂਹਰੇ, ਮੈਂ ਤੈਨੂੰ ਦੱਸਾਂ। ਠੀਕ ਹੈ, ਕਹੇ ਭਾਈ ਇਹ ਆ ਬਾਬਲ ਉਹਦਾ ਮੁੰਡੇ ਦਾ ਲੜਕੇ।
ਲੈ ਦੱਸ, ਹੁਣ ਬਾਈ ਹੈਗਾ ਵੱਡਾ, ਤੈਨੂੰ ਕੀ ਲੋੜ ਹੈ ਵਿੱਚ ਉਹ ਕਰਨ ਦੀ?
ਨਹੀਂ ਨਹੀਂ,
ਨਹੀਂ ਕਿਉਂ?
ਮੋੜਦੀ ਮੈਨੂੰ ਜਿਹੜੇ ਬਚ ਗਏ।
ਓਏ ਬੈਲੀਆਂ ਕੋਲੋਂ ਕਦੇ ਮੁੜੇ ਨੇ ਪੈਸੇ ਆਂ ਦੱਸ। ਉਹ ਕਮੀਆਂ ਲਾਣੀਆਂ ਆ ਹਲੇ।
ਓਏ ਉਹ ਤਾਂ ਧਾਰ ਕਢਾਉਣੀ ਐ।
ਮੈਂ ਨਹੀਂ ਉਹ ਤੋਂ ਬਿਨਾਂ ਜਾਂਦਾ ਨਾ ਧਾਰ ਕੀ ਗੱਲ।
ਭੈਣ ਮਰਾਓ ਖੜ ਕੇ ਓਏ, ਕੋਈ ਨਾ ਜਾਓ। ਉਹ ਕੱਢ ਲਿਆ ਉਹ ਮੁੰਡਿਆ, ਕੁੜੀ ਦੀ ਕੱਢ ਲਿਆ ਆਪਦੀ।
ਓਹੋ ਬਾਈ, ਓਹੋ
ਹਾਂ ਕਾਹੇ ਜੇ ਲਫ਼ਜ਼ ਬੋਲਦਾ
ਮੇਰੇ ਸਾਲੇ ਜਾੜਾ ਬਣਾ ਕੇ ਕਰਤਾ
ਆਈ ਨਹੀਂ ਬਾਈ ਕਰਿਆ ਕਰਦੇ, ਫੇਰ ਕਿਉਂ ਇੱਕ ਜਾਣਾ ਨਾਲ ਵਗ ਜੂ, ਨਾਲੇ ਇਹਦੇ ਨਾਲ ਚੌਵੀ ਘੰਟੇ ਤਾਂ ਰਹਿੰਦਾ ਉਹ।
ਹੋਰ
ਸੱਤਰ ਹਜ਼ਾਰ ਹੀ ਤੜਕ।
ਕੀ ਹੋ ਗਿਆ ਤੁਹਾਡਾ? ਕੀ ਗਾ ਬਾਰਖਾ ਯਾਰ, ਕੀ ਆ? ਹਾਂ
ਬਾਈ ਆਪਦੀ
ਆਹ ਦੇਖ ਲੈ
ਕੀ ਹੋ ਗਿਆ?
ਆਪਦੀ ਭਜਾ ਭਜੂ ਕੇ ਲੈ ਜਾ, ਇਹ ਨਹੀਂ ਹੁੰਦਾ ਸਿਸਟਮ।
ਕਿਉਂ ਕਾਹਤੋਂ?
ਉਹ ਕੰਮ ਮੈਂ ਐ ਕਹਿਤਾ ਜਦ ਮੈਂ ਕੰਮੀ ਵਾਲਾ ਜਾਊ ਮੇਰੇ ਨਾਲ ਦਬਾ ਜਾ।
ਉਹ ਜ਼ਮਾਨਾ ਤੇ ਜਾਣਾ ਯਾਰ, ਦੋ ਬੰਦੇ ਆ ਪਿੱਛੇ ਫਿਰਦਾ, ਦੋ ਬੰਦੇ ਤੂੰ ਪਿੱਛੇ ਫਿਰਦਾ, ਸਾਰਾ ਟੱਬਰ ਫਿਰਦੇ ਤੁਸੀਂ ਲੈਣਾ ਚੱਕੀ।
ਮੈਂ ਗੱਲ ਨਹੀਂ ਯਾਰ
ਤੂੰ ਐ ਕਰ ਭਾਈ,
ਐ ਕਰੋ, ਪਰਾਲੀ ਵਿਛਾ ਲੈਨੇ ਟਰਾਲੀ 'ਚ, ਉੱਤੇ ਦਰੀਆਂ ਵਿਛਾ ਲੈਨੇ ਆ, ਭਾਗ ਜਾਂਦੇ ਆਪਾਂ।
ਭਾਈ ਮੈਂ ਨਹੀਂ ਜਾਂਦਾ।
ਬੇ ਵਧੀਆ ਵਧੀਆ, ਮੇਰੀ ਗੱਲ ਸੁਣ, ਆਈਂ ਕਰਦੇ ਆਪਾਂ, ਨਾਲੇ ਮੈਨੂੰ ਤੇਲ ਨਹੀਂ ਚੜਨਾ, ਟਰਾਲੀ 'ਚ ਹੀ ਚੱਲਦੇ ਆ।
ਤੁਸੀਂ ਮੇਰੀ ਗੱਲ ਸੁਣੋ, ਸਾਰੀਆਂ ਗੱਲਾਂ ਨਿਬੇੜੋ।
ਮਕਾਨ ਲੈਣਾ
ਕਿਉਂ?
ਓਏ ਗੱਲ ਸੁਣੋ, ਸਾਰੀ ਗੱਲ ਨਿਬੇੜੋ।
ਕਾ ਟਰਾਲੀ ਨੂੰ
ਮੈਂਬਰ ਦੇ ਘਰ ਵਾਲੀ, ਮੈਂ ਤਾਂ ਗੱਡੀ 'ਚ ਜਾਊਂ।
ਖੜ ਜਾ ਮੇਰੇ ਸਾਲ ਦੀ ਨੂੰ ਹੁਣ ਸਰਪੰਚ ਨਹੀਂ ਬਣਾ ਦੂੰ ਪਾਡੀ
ਭਾਈ ਜਾਨ ਨਹੀਂ
ਤੁਸੀਂ ਐ ਕਰੋ, ਮੈਂ ਘਰੇ ਰਹਿ ਜਾਣਾ, ਤੁਸੀਂ ਲਿਆਓ ਕੁੜੀ ਲਿਆਓ।
ਕਿਸੇ ਥਾਂ ਦੀ। ਚੁੱਪਚਾਪ ਜਾ ਕੇ ਕੁੜੀ ਭਜਾ ਕੇ ਲੈ ਜਾ, ਭੈਣ
ਇਹ ਗੱਲਾਂ ਕੀ ਕਰਦੇ ਹੋ ਯਾਰ
ਗੱਲ ਤਾਂ
ਮਰਾ ਦੇ,
ਤੁਸੀਂ?
ਯਾਰ ਮੈਂ ਜਿਹੜਾ ਉੱਤੇ ਖਾਊ ਪੀਊਂਗਾ ਉਹ ਸਾਰਾ ਚੈੱਕ ਕਰੂ ਕੰਮੀ ਵਾਲਾ ਪਹਿਲਾਂ।
ਕੁੜੀ ਭਜਾ ਕੇ ਲੈ ਜਾ।
ਕਿਉਂ
ਕਿਉਂ ਲੈ ਜਾ?
ਹਾਂ
ਨੱਕ ਬਣਾ ਦੇ ਉਹਦੀ ਚੰਗਾ ਵਿਚਾਰੀ ਦੀ, ਭਜਾ ਕੇ ਲੈ ਜਾ।
ਚੈੱਕ ਕਰ ਤੋ ਕਰੋ।
ਜੇ ਭਜਾਉਣ ਵਾਲਾ ਹੁੰਦਾ ਕਦੋਂ ਦਾ ਨਾ ਭਜਾ ਕੇ ਲੈ ਜਾਂਦਾ।
ਬਾਈ ਕੰਮੀ ਵਾਲਾ ਤਾਂ ਜਾਊ ਨਾਲ, ਮੇਰਾ ਝੋਲਾ ਹੋਈ ਫੜੂ ਉੱਥੇ ਪਤਾ ਲੱਗ
ਕੰਮੀ ਵਾਲੇ ਨੂੰ ਵਿਆਹ ਲਿਓ, ਕੰਮੀ ਵਾਲੇ ਨੂੰ ਵੀ ਵਿਆਹ ਲਿਓ ਕੁੜੀ ਨੂੰ।
ਮੇਰੇ ਉਹਦੇ ਤਾਂ ਪਤਾ ਲੱਗੂ ਤੇਰੇ ਪ੍ਰਧਾਨ ਦਾ ਉੱਥੇ।
ਹੋਰ
ਮੈਂ ਕਹੀ ਜਾਂਦਾ ਮੈਂ ਮੈਂ ਤੇਰੇ ਬਾਬਲ ਦਾ ਫਰਜ਼ ਨਿਭਾਊਂ ਉੱਥੇ ਗਾੜਿਆ।
ਕੀ ਪਤਾ ਲੱਗੂਗਾ ਤੇਰਾ? ਉਹ ਤੂੰ ਸਾਡਾ ਇੱਥੇ ਤਾਂ ਛੋਟਾ, ਤੂੰ ਕਿੱਥੋਂ ਬਾਬਲ ਬਣ ਜਾਏਗਾ ਸਾਡਾ?
ਉਹੀ ਤਾਂ ਮੈਂ ਕਿਹਾ ਵੀ ਵੱਡਾ ਬਾਈ ਹੈਗਾ, ਤੂੰ ਹੀ ਵਿੱਚ ਬਾੜ ਚ ਬੁਈਆ ਤੜਾਈ ਜਾਂਦਾ ਹੈ।
ਇਹਨੂੰ ਕਰ ਲੈਣ ਦੋ ਭਾਈ, ਆਪਦੀ ਮਰਜ਼ੀ ਕਰ ਜਿਹੜੇ ਕਰਦਾ ਦਾ ਭਾਈ।
ਕਾਹਨੂੰ ਬਾਈ, ਆ ਜਾ, ਚਲੋ
ਹਾਂ
ਉਹ ਮੈਂ ਬਾਬਲ ਦਾ ਫਰਜ਼ ਨਿਭਾਊਂ ਉੱਥੇ,
ਉਹ ਬਾਬਲ ਬੂਬਲ ਨਾ ਬਣੀ ਹੋਏ, ਆਪਦਾ ਜਿਹੜਾ ਕੁਛ ਮਰਜ਼ੀ ਬਣ ਜੀ। ਗੱਲਾਂ ਯਾਰ ਕੋਈ ਐ ਆ, ਤੇਰੇ ਤੋਂ ਵੱਡਾ ਗਾ।
ਨਾ।
ਜੇ ਮੇਰੇ ਲਾਦ ਨਹੀਂ ਤਾਂ ਕਹੂੜਾ ਛੋਟੋ।
ਹਾਂ
ਲੈ ਰੋਣ ਸੂਰ ਤਾਂ ਅੱਜ ਦੇ ਦਿਨ ਨਾ ਇਹ ਕੁਛ ਕਰ।
ਪਰ ਇੱਕ ਵਾਰ ਕਹਿੰਦਾ ਵੀ ਬਾਬਲ ਨਾ ਬਣੀ।
ਫਿਰ ਜਦੋਂ ਬਾਈ ਹੈਗਾ ਵੱਡਾ ਆਪੇ ਬਣ ਜੂਗਾ, ਤੂੰ ਦੱਸ ਊਂ।
ਮੇਰੀ ਗੱਲ ਸੁਣੋ ਭਾਈ, ਜਿਹਦਾ ਚੱਲਣਾ ਚਲੋ, ਹੁਣ ਸਵਾਈ ਹੋਈ ਪਈ ਐ, ਫਿਰ ਪਣਾਈ ਹੋ ਜੂ, ਫਿਰ ਫਾਇਦਾ ਨਹੀਂ ਕੋਈ।
ਮੈਂ ਮੈਂ ਕੰਮੀ ਵਾਲੇ ਨੂੰ ਨਾਲ ਲਿਜਾਊਂ, ਜੇ ਮੈਂ ਕੁਝ ਖਾਣਾ ਸਾਰਾ ਚੈੱਕ ਕਰਦਾ ਪਹਿਲਾਂ ਵੀ ਜ਼ਹਿਰ ਨਾ ਮਿਲਿਆ ਜੇ ਕੋਈ ਮੇਰਾ।
ਬਾਗ ਚੱਲਾਂਗੇ, ਆ ਜਲੂਸ ਨਾ ਕੱਢੇ ਉੱਥੇ। ਹਾਂ ਤੂੰ ਘਰੀ ਰਹਿ ਯਾਰ, ਕੰਮੀ ਵਾਲੇ ਨੂੰ ਘਰੀ ਰੱਖੋ ਆਪਦਾ।
ਤੂੰ ਐ ਕਰ, ਤੂੰ ਮੇਰੀ ਗੱਲ ਸੁਣ, ਤੂੰ ਤੇ ਕੰਮੀਆਂ ਟੈਂਪੂ ਚ ਆ ਜਾਓ, ਅਸੀਂ ਜਾਂਦੇ ਗੱਡੀ ਚ।
ਬਾਈ ਤੂੰ ਉੱਥੇ ਕੁਝ ਖਾਈ ਨਾ। ਹਾਂ ਚਲੋ ਜੈਸੇ ਚਲੋ, ਆ ਤੇਰਾ ਫੋਨ ਵੱਜੀ ਜਾਂਦਾ
ਹੋਰ ਚਲੋ ਬਾਈ ਆ ਜਾਓ,
ਤੈਨੂੰ
ਜੱਸੇ, ਫੋਨ ਚੱਕ ਇਹਨੂੰ।
ਆਪੇ ਆਉਂਦਾ ਰੂ,
ਚਲੋ ਫਿਰ ਨਾਲ ਹੀ ਮੈਂ ਚੱਲਦਾ।
ਹੈਲੋ, ਹਾਂ ਭਾਈ, ਹਾਂ ਆ ਗੱਡੀ ਆ, ਗੱਡੀ ਆ ਗਈ, ਮੂੰਹ ਤੇ ਸੱਕੜੀਆਂ ਪਾ ਲਓ, ਚੁੱਪ ਕਰ ਜਾਓ।
ਲੈ ਲੈ ਪ੍ਰਸ਼ਾਦ
ਹੂੰ ਚਲੋ
ਆ ਜਾ ਨਾਲੇ।
ਜਿੰਦੇ
ਚਲੋ ਖਾ
ਜੱਗੇ ਤੇਰੇ ਕੋਲ ਸੈਂਟ ਨਹੀਂ ਪਿਆ ਓਏ?
ਜਾਏ ਕਰਨੀ, ਜਿੰਦੇ ਜਿੰਦਾ ਲਾ ਕੇ ਆ,
ਉਹਦਾ ਮੁੱਕ ਗਿਆ
ਹੈ
ਜਿੰਦੇ ਲਾ ਕੇ। ਚਲੋ ਭਾਈ ਤੁਸੀਂ
ਆ ਲੈ, ਕੋਬਰਾ ਲਾ ਦੂੰ ਗੱਡੀ 'ਚ।
ਵੇ ਆ ਜਾ, ਤੁਰ ਪੈ
ਜਿੰਦੇ ਲਾਇਓ ਭਾਈ, ਤੁਸੀਂ, ਅਸੀਂ ਚੱਲਦੇ ਹਾਂ।
ਪਾਊਡਰ ਪਿਆ ਬਾਈ ਨੰਬਰ ਸੜਕ ਦੋ
ਹੈਗਾ ਪੋਟਰ, ਚੱਲ।
ਤੁਸੀਂ ਐਂ ਕਰੋ,
ਪੋੜਾ।
ਹਾਂ ਬਾਈ, ਹਾਂ ਮੈਂ ਸਮਾਨ ਜਾ ਵੀ ਚੱਕ ਲਿਆ ਮੈਂ ਨਾਲੇ।
ਉਹ ਜਿੰਦੇ ਲਾ ਕੇ ਆਓ। ਆ ਜਾਓ, ਆ ਜਾਓ।
ਤੁਸੀਂ ਬਾਹਲਾ ਹੀ ਟਾਈਮ ਲਾਇਆ ਏ।
ਟਾਈਮ ਤਾਂ ਫਿਰ ਬਾਜ਼ਾਰ 'ਚ ਲੱਗ ਹੀ ਜਾਂਦਾ, ਕੋਈ ਗੱਲ ਨਹੀਂ, ਲੈ ਆਇਆ ਸਮਾਨ।
ਚਲੋ ਕੋਈ ਗੱਲ ਨਹੀਂ।
ਚਲੋ ਆ ਜਾਓ, ਬਾਹਲੇ ਟਾਈਮ ਲਾਈ ਜਾਂਦੇ ਹੋ ਤੁਸੀਂ। ਆ ਲਓ।
ਆਹ ਫੜਾਓ ਮੈਨੂੰ।
ਚੱਲ ਗੱਲ ਸੁਣ, ਮੈਂ ਤਾਂ ਤੁਹਾਨੂੰ ਭਾਈ ਨੂੰ ਬੁਲਾ ਲੈਂਦੇ ਮੰਗੇ ਨੂੰ।
ਹਾਂਜੀ। ਹੂੰ ਤੂੰ ਤਾਂ ਆਪਦੇ ਭਰਾ ਦਾ ਬਣ ਕੇ ਬਹਿ ਜਾਏਗਾ। ਤੇਰੇ ਨਾਲ ਪਤਾ ਕਿੰਨੀਆਂ ਕੀਤੀਆਂ ਨੇ ਉਹਦੇ ਘਰ ਵਾਲੀਆਂ ਜੀਤੋ ਨੇ। ਤੈਨੂੰ ਤਿੰਨ ਤਾਂ ਤੇਰੀਆਂ ਮੈਸਾਂ ਮਾਰੀਆਂ ਉਹਨੇ, ਇੰਨਾ ਇੰਨਾ ਮਾਸ ਸਿੱਟ ਸਿੱਟ ਖੂਨ ਦੇ ਛਿੱਟੇ, ਐਡੇ ਐਡੇ ਤਵੀਤ ਮੈਂ ਚੱਕਿਆ, ਮੈਨੂੰ ਪਤਾ। ਪਰ ਤੂੰ ਤਾਂ ਉਦੋਂ ਵੀ ਨਹੀਂ ਮੇਰੇ ਤੇ ਯਕੀਨ ਕੀਤਾ ਤੇ ਅੱਜ ਵੀ ਆਪਦੇ ਭਰਾ ਦਾ ਹੀ ਬਣੇਗਾ। ਚੁੱਪ ਕਰਕੇ ਬਹਿ ਜਾ, ਕੋਈ ਲੋੜ ਨਹੀਂ ਭਰਾ ਨੂੰ ਬੁਲਾਉਣ ਦੀ।
ਉਹ ਚੁੱਪ ਕਰਕੇ ਕੀ ਗੱਲ ਆ, ਉਹ ਤਾਂ ਤੀਵੀਂ ਨੇ ਕਰੀਆਂ ਨੇ। ਜੇ ਭਾਈ ਨੂੰ ਅੱਜ ਬੁਲਾ ਲਾਂਗੇ, ਇਹੀ ਟਾਈਮ ਹੁੰਦੇ ਨੇ ਬੁਲਾਉਣ ਦੇ।
ਤੈਨੂੰ ਕੀ ਪਤਾ ਉਹਦੀ ਤੀਵੀਂ ਕੀ ਕੀ ਗੱਲਾਂ ਕਰਦੀ ਐ? ਤੈਨੂੰ ਪਤਾ ਕੀ ਗੱਲਾਂ ਕਰਦੀ ਐ? ਕਹਿੰਦੀ ਇਹਦੀ ਧੀ ਨੇ ਮੁੰਡਾ ਪਸੰਦ ਕੀਤਾਗਾ। ਮੈਂ ਇੱਥੋਂ ਨਹੀਂ ਸੁਣੇ ਜਾਂਦੇ ਮਿਹਣੇ, ਬਹੁਤ ਸੁਣ ਲਿਆ ਮੈਂ, ਹੁਣ ਨਹੀਂ ਸੁਣਦੀ। ਹੋ ਜਾਣ ਦੇ ਮੇਰੀਆਂ ਧੀਆਂ ਦਾ ਸਹਿਜ ਮਤੇ ਨਾ ਹੋ ਜਾਣ ਦੇ।
ਉਹ ਤੀਵੀਆਂ ਦਾ ਤਾਂ ਕੰਮ ਹੀ ਹੁੰਦਾ ਹੀ ਜਿਹੀਆਂ ਗੱਲਾਂ ਬਾਤਾਂ ਕਰਨ ਦੇ। ਹੁਣ ਹੁਣ ਤੂੰ ਗੱਲਾਂ ਇਹੀ ਕਰੀ ਜਾਂਦੀ ਹੈ, ਤੇਰੀ ਮਰਜ਼ੀ ਹੈ ਹੁਣ ਮੈਂ ਤਾਂ।
ਨਹੀਂ, ਉਹ ਤਾਂ ਤੁਸੀਂ ਬੋਲੇ ਨਹੀਂ ਜਦੋਂ ਉਹ ਮੇਰੇ ਨਾਲ ਕਰਦੀ ਰਹੀ ਹੈ, ਤੁਹਾਡੇ ਨਾਲ ਵੀ ਕਰਦੀ ਰਹੀ ਹੈ। ਅੱਜ ਤੁਸੀਂ ਭਰਾ ਦੇ ਬਣਦੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ?
ਚਲੋ ਠੀਕ ਹੈ ਫਿਰ, ਜਿਵੇਂ ਤੂੰ ਕਹਿੰਦੀ ਹੈ ਬਸ ਠੀਕ ਹੈ, ਕਰ ਲਓ ਹੁਣ।
ਬਸ ਕੋਈ ਲੋੜ ਨਹੀਂ, ਚੁੱਪ ਕਰਕੇ ਬਹਿ ਜਾਓ, ਆਪੇ ਹੋ ਜਾਊਗਾ, ਉਹਨਾਂ ਤੋਂ ਬਿਨਾਂ ਸਰ ਜੂਗਾ।
ਚਲੋ ਠੀਕ ਹੈ, ਕਰੋ ਤੁਸੀਂ।
ਹਾਂ। ਪ੍ਰਿੰਜਲ।
ਹਾਂਜੀ ਮੰਮੀ।
ਹੋ ਗਈ ਪੁੱਤ ਤਿਆਰ?
ਹਾਂ ਮੰਮੀ, ਤਿਆਰ ਆ।
ਆਹ ਕਾਹਨੂੰ ਲਾਉਣਾ ਸੀ ਪੁੱਤ ਤੂੰ? ਇਹਨਾਂ ਦੇ ਨਾਲ ਤਾਂ ਹੀ ਟਿੱਕਾ ਲਾ ਲੈਣਾ ਸੀ।
ਮੰਮੀ, ਤੈਨੂੰ ਪਤਾ ਤਾਂ ਹੈ ਦਾਦੀ ਦਾ ਟਿੱਕਾ ਤਾਂ ਲਾਇਆ।
ਚੱਲ ਕੋਈ ਨਾ, ਇਹ ਤਾਂ ਮੈਨੂੰ ਪਤਾ ਹੀ ਹੈ ਪੁੱਤ ਵੀ ਤੈਨੂੰ ਸ਼ੌਂਕ ਸੀ ਕਦੋਂ ਇਹ ਦਿਨ ਆ।